ਸਾਡੇ ਵੱਡੇ ਵਡੇਰੇ ਤੇ ਟੀਚਰ ਹਮੇਸ਼ਾ ਕਹਿੰਦੇ ਨੇ ਬਈ ਦਿਲ ਵਿੱਚ ਵਿਸ਼ਵਾਸ ਰੱਖੋ, ਫਿਰ ਕੋਈ ਵੀ ਮੁਸ਼ਕਲ ਤੁਹਾਨੂੰ ਰੋਕ ਨਹੀਂ ਸਕਦੀ। ਤੁਹਾਡਾ ਇਹ ਵਿਸ਼ਵਾਸ ਇੱਕ ਜਾਦੂ ਵਰਗਾ ਵਾ, ਜੇ ਇਹ ਸੱਚੇ ਦਿਲ ਨਾਲ ਹੋਵੇ ਤਾਂ ਹਰ ਮੁਸ਼ਕਲ ਨੂੰ ਸੌਖਾ ਕਰ ਦਿੰਦਾ। ਬਸ ਇੱਕ ਗੱਲ ਯਾਦ ਰੱਖਿਓ, ਜੇ ਦਿਲ ਵਿੱਚ ਪੱਕਾ ਭਰੋਸਾ ਵਾ ਤਾਂ ਰੱਬ ਵੀ ਤੁਹਾਡੇ ਨਾਲ ਖੜਾ ਵਾ। ਅੱਜ ਦੀ ਕਹਾਣੀ ਵੀ ਐਸੇ ਵਿਸ਼ਵਾਸ ਦੀ ਤਾਕਤ ਬਾਰੇ ਹੈਗੀ ਆ। ਇੱਕ ਬੁੱਢਾ ਫਕੀਰ, ਜਿਸ ਨੂੰ ਸਾਰੇ ਜਿਹੜੇ ਪਿੰਡ ਵਾਲੇ ਸੀ ਵਿਸ਼ਵਾਸ ਦਾ ਬੂਟਾ ਕਹਿ ਕੇ ਬੁਲਾਉਂਦੇ ਸਨ, ਉਸ ਦੀ ਇੱਕੋ ਇੱਕ ਸਿੱਖਿਆ ਸੀ ਬਈ ਜੇ ਦਿਲ ਵਿੱਚ ਪੱਕਾ ਵਿਸ਼ਵਾਸ ਹੋਵੇ ਤਾਂ ਪਰਮਾਤਮਾ ਤੁਹਾਡੇ ਹਰ ਦੁੱਖ ਦਾ ਹੱਲ ਜ਼ਰੂਰ ਕਰਦਾ, ਭਾਵੇਂ ਤੁਹਾਨੂੰ ਕਿੱਡੀ ਵੱਡੀ ਪਰੇਸ਼ਾਨੀ ਹੋਵੇ ਉਹਦਾ ਵੀ ਹੱਲ ਨਿਕਲ ਆਉਂਦਾ। ਬਸ ਇਹ ਸੀ ਬਾਬੇ ਦਾ ਮੰਤਰ। ਇੱਕ ਦਿਨ ਪਿੰਡ ਵਿੱਚ ਭਿਆਨਕ ਸੋਕਾ ਪੈ ਗਿਆ। ਮੀਂਹ ਦੀ ਇੱਕ ਬੂੰਦ ਵੀ ਨਾ ਆਈ। ਖੇਤ ਸੁੱਕ ਗਏ, ਮੁੱਕ ਗਏ, ਨਾ ਅੰਨ, ਨਾ ਸਬਜ਼ੀ, ਨਾ ਪਾਣੀ। ਪਿੰਡ ਵਾਲੇ ਡਰ ਗਏ, ਸੋਚਣ ਲੱਗੇ ਵੀ ਹੁਣ ਕੀ ਹੋਊ, ਅਸੀਂ ਤਾਂ ਮਰ ਜਾਵਾਂਗੇ ਪਾਣੀ ਤੋਂ ਬਗੈਰ। ਸਾਰੇ ਰੋਂਦੇ ਕੁਰਲਾਉਂਦੇ ਉਹ ਬੁੱਢੇ ਫਕੀਰ ਕੋਲ ਪਹੁੰਚ ਗਏ। ਬਾਬਾ ਜੀ ਕੁਝ ਕਰੋ, ਸਾਨੂੰ ਬਚਾਓ। ਬਾਬਾ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਇੱਕ ਖਾਲੀ ਘੜਾ ਚੁੱਕਿਆ ਤੇ ਬੋਲੇ ਵੀ ਇਸ ਘੜੇ ਵਿੱਚ ਪਾਣੀ ਭਰੋ, ਪਰ ਇੱਕ ਸ਼ਰਤ ਆ, ਜੋ ਵੀ ਇਸ ਨੂੰ ਭਰੇ ਉਸ ਨੂੰ ਪੂਰਾ ਵਿਸ਼ਵਾਸ ਹੋਣਾ ਚਾਹੀਦਾ ਵੀ ਇਹ ਘੜਾ ਕਦੇ ਖਾਲੀ ਨਹੀਂ ਹੋਵੇਗਾ। ਪਿੰਡ ਵਾਲੇ ਹੱਸਣ ਲੱਗੇ, ਇਹ ਕੀ ਮਜ਼ਾਕ ਆ, ਖਾਲੀ ਘੜੇ ਨਾਲ ਸੋਕਾ ਕਿਵੇਂ ਖਤਮ ਹੋਊਗਾ? ਬਾਬਾ ਜੀ ਤੁਸੀਂ ਕੀ ਕਹਿ ਰਹੇ ਜੋ? ਬਾਬਾ ਜੀ ਕੋਈ ਸੀਰੀਅਸ ਗੱਲ ਕਰੋ। ਪਰ ਸਾਰਿਆਂ ਵਿੱਚੋਂ ਇੱਕ ਗਰੀਬ ਵਿਧਵਾ ਔਰਤ ਅੱਗੇ ਆਈ। ਉਸ ਦੇ ਕੋਲ ਨਾ ਪੈਸੇ ਸੀ ਨਾ ਜ਼ਮੀਨ, ਸਿਰਫ ਉਸ ਦੇ ਦੋ ਛੋਟੇ-ਛੋਟੇ ਬੱਚੇ ਸਨ। ਉਸਨੇ ਘੜਾ ਹੱਥ ਵਿੱਚ ਫੜਿਆ ਤੇ ਬੋਲੀ, ਬਾਬਾ ਜੀ ਮੈਂ ਵਿਸ਼ਵਾਸ ਕਰਦੀ ਹਾਂ। ਉਸਨੇ ਆਪਣੇ ਘਰ ਦਾ ਥੋੜਾ ਜਿਹਾ ਬਚਿਆ ਹੋਇਆ ਪਾਣੀ ਘੜੇ ਵਿੱਚ ਪਾਇਆ ਤੇ ਆਪਣੇ ਬੱਚਿਆਂ ਨੂੰ ਪਿਲਾ ਦਿੱਤਾ। ਸਾਰੇ ਪਿੰਡ ਵਾਲੇ ਸੋਚਣ ਲੱਗੇ ਬਈ ਬਸ ਹੁਣ ਇਹ ਖਤਮ। ਪਰ ਅਗਲੇ ਦਿਨ ਸਵੇਰੇ ਜਦੋਂ ਔਰਤ ਨੇ ਘੜੇ ਵੱਲ ਵੇਖਿਆ ਤਾਂ ਘੜਾ ਪੂਰਾ ਭਰਿਆ ਹੋਇਆ ਸੀ। ਔਰਤ ਨੇ ਉਸ ਪਾਣੀ ਨੂੰ ਪਿੰਡ ਵਿੱਚ ਵੰਡਣਾ ਸ਼ੁਰੂ ਕਰ ਦਿੱਤਾ। ਹਰ ਰੋਜ਼ ਘੜਾ ਖਾਲੀ ਹੁੰਦਾ ਤਾਂ ਅਗਲੇ ਦਿਨ ਸਵੇਰ ਨੂੰ ਘੜਾ ਫੇਰ ਭਰ ਜਾਂਦਾ। ਪਿੰਡ ਵਾਲੇ ਹੈਰਾਨ ਸਾਰੇ ਬਾਬੇ ਕੋਲ ਗਏ ਤੇ ਪੁੱਛਿਆ ਬਈ ਇਹ ਕੀ ਜਾਦੂ ਆ, ਇਹ ਘੜਾ ਭਰਦਾ ਕਿਵੇਂ ਆ? ਬਾਬਾ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਇਹ ਜਾਦੂ ਜੂਦੂ ਕੁਝ ਨਹੀਂ ਆ, ਵਿਸ਼ਵਾਸ ਦਾ ਚਮਤਕਾਰ ਆ। ਇਸ ਘੜੇ ਨੂੰ ਜਿਸ ਨੇ ਸੱਚੇ ਦਿਲ ਨਾਲ ਚੁੱਕਿਆ ਉਸ ਦੀ ਭੁੱਖ ਪਿਆਸ ਹਮੇਸ਼ਾ ਲਈ ਮਿਟ ਗਈ।
ਉਸ ਵਿਧਵਾ ਔਰਤ ਦੇ ਵਿਸ਼ਵਾਸ ਨੇ ਨਾ ਸਿਰਫ ਉਸ ਦੇ ਬੱਚਿਆਂ ਨੂੰ ਬਚਾਇਆ, ਸਗੋਂ ਪੂਰੇ ਪਿੰਡ ਦੀ ਮਦਦ ਕੀਤੀ। ਤੇ ਜਾਣਦੇ ਹੋ ਕਿ ਉਸ ਦਿਨ ਤੋਂ ਬਾਅਦ ਪਿੰਡ ਵਿੱਚ ਸੋਕਾ ਵੀ ਖਤਮ ਹੋ ਗਿਆ। ਮੀਂਹ ਵਰਿਆ, ਖੇਤ ਹਰੇ ਭਰੇ ਹੋ ਗਏ ਤੇ ਪਿੰਡ ਵਾਲੇ ਵਿਸ਼ਵਾਸ ਦੀ ਤਾਕਤ ਸਮਝ ਗਏ। ਜੇ ਅਸੀਂ ਸੱਚੇ ਦਿਲ ਨਾਲ ਵਿਸ਼ਵਾਸ ਕਰੀਏ ਤਾਂ ਕੋਈ ਵੀ ਮੁਸ਼ਕਲ ਸਾਡੇ ਅੱਗੇ ਟਿਕ ਨਹੀਂ ਸਕਦੀ। ਕੀ ਤੁਸੀਂ ਜਾਣਦੇ ਹੋ, ਇਹ ਵਿਸ਼ਵਾਸ ਸਿਰਫ ਮੁਸ਼ਕਲ ਨੂੰ ਨਹੀਂ ਹਟਾਉਂਦਾ, ਸਗੋਂ ਰੱਬ ਦੇ ਦਰ ਤੇ ਵੀ ਪਹੁੰਚਾ ਦਿੰਦਾ ਏ। ਰੱਬ ਵੀ ਉਸ ਨੂੰ ਮਿਲਦਾ ਏ ਜਿਸ ਦੇ ਦਿਲ ਵਿੱਚ ਪੱਕਾ ਯਕੀਨ ਹੋਵੇ, ਭਰੋਸਾ ਹੋਵੇ, ਵਿਸ਼ਵਾਸ ਹੋਵੇ। ਆਓ ਅਸੀਂ ਵੀ ਆਪਣੇ ਦਿਲ ਵਿੱਚ ਵਿਸ਼ਵਾਸ ਦਾ ਇਹ ਬੂਟਾ ਲਗਾਈਏ ਤੇ ਨਾ ਸਿਰਫ ਜ਼ਿੰਦਗੀ ਦੀਆਂ ਜੰਗਾਂ ਜਿੱਤੀਏ, ਸਗੋਂ ਰੱਬ ਦੀਆਂ ਬੇਅੰਤ ਮਿਹਰਾਂ ਦਾ ਹਿੱਸਾ ਵੀ ਬਣੀਏ ਤੇ ਆਪਣੇ ਵਿਸ਼ਵਾਸ ਨੂੰ ਹਮੇਸ਼ਾ ਮਜ਼ਬੂਤ ਰੱਖੋ। ਇਸ ਤਰ੍ਹਾਂ ਹੀ ਇੱਕ ਪਿੰਡ ਵਿੱਚ ਸੋਕਾ ਪਿਆ ਸੀ। ਸਾਰਿਆਂ ਨੇ ਸੋਚਿਆ ਵੀ ਇਕੱਠੇ ਜਿਹੜੇ ਆ ਆਪਾਂ ਉਸ ਵਾਹਿਗੁਰੂ ਜੀ ਅੱਗੇ ਪ੍ਰੇਅਰ ਕਰਦੇ ਆ। ਸਾਰੇ ਉਸ ਥਾਂ ਤੇ ਪਹੁੰਚੇ। ਇੱਕ ਬੱਚਾ ਜਿਹੜਾ ਸੀ ਉਹ ਛਤਰੀ ਲੈ ਕੇ ਗਿਆ। ਸਾਰੇ ਛਤਰੀ ਵੇਖ ਕੇ ਹੱਸਣ ਲੱਗ ਪਏ। ਕਹਿੰਦੇ, ਦੇਖ ਕਿੰਨਾ ਸੋਕਾ ਪਿਆ, ਪਾਣੀ ਦੀ ਬੂੰਦ ਨਹੀਂ ਹੈਗੀ, ਧੁੱਪ ਚਮਕਣ ਡਈ ਆ, ਬੱਦਲ ਕਿਤੇ ਦਿਸਦਾ ਨਹੀਂ ਤੇ ਤੈਨੂੰ ਲੱਗਦਾ ਵੀ ਮੀਂਹ ਪੈ ਜੂ। ਉਹ ਕਹਿੰਦਾ, ਮੈਨੂੰ ਪਤਾ, ਜਦੋਂ ਅਸੀਂ ਬਾਬਾ ਜੀ ਅੱਗੇ, ਵਾਹਿਗੁਰੂ ਜੀ ਅੱਗੇ ਅਰਦਾਸ ਕਰਾਂਗੇ ਤੇ ਮੀਂਹ ਪਊਗਾ। ਸਾਰੇ ਲੋਕੀ ਹੱਸੀ ਜਾਣ ਵੀ ਕਿੱਦਾਂ ਛਤਰੀ ਚੁੱਕ ਕੇ ਲੈ ਕੇ ਆਇਆ। ਤੇ ਜਦੋਂ ਅਰਦਾਸ ਖਤਮ ਹੋਈ, ਮੀਂਹ ਸੱਚੀ ਸ਼ਮ ਸ਼ਮ ਵਰਨ ਲੱਗ ਪਿਆ। ਪਰ ਕਿਸੇ ਨੂੰ ਵਿਸ਼ਵਾਸ ਨਹੀਂ ਸੀ, ਉਸ ਬੱਚੇ ਨੂੰ ਵਿਸ਼ਵਾਸ ਸੀ, ਆਪਣੇ ਵਾਹਿਗੁਰੂ ਜੀ ਤੇ ਵਿਸ਼ਵਾਸ ਸੀ। ਤੇ ਇਸ ਤਰ੍ਹਾਂ ਹੀ ਸਾਨੂੰ ਕੋਈ ਮੁਸ਼ਕਲ ਆਉਂਦੀ ਹੈ, ਪਰੇਸ਼ਾਨੀ ਆਉਂਦੀ, ਜੇ ਸਾਡਾ ਵਿਸ਼ਵਾਸ ਹੋਵੇ ਕਿ ਅਸੀਂ ਇਹਨੂੰ ਹੱਲ ਕਰ ਲੈਣਾ, ਇਹਦਾ ਅਸੀਂ ਸੋਲਿਊਸ਼ਨ ਲੱਭ ਲੈਣਾ, ਤਾਂ ਉਹਦਾ ਸੱਚੀ ਲੱਭ ਜਾਂਦਾ। ਤੇ ਜੇ ਅਸੀਂ ਦਿਲ ਹਾਰ ਕੇ ਬੈਠ ਜਾਈਏ, ਫਿਰ ਤੇ ਕੋਈ ਵੀ ਸਮੱਸਿਆ ਜਿਹੜੀ ਭਾਵੇਂ ਨਿੱਕੀ ਹੋਵੇ, ਉਹ ਪਹਾੜ ਵਰਗੀ ਬਣ ਜਾਂਦੀ ਹੈ। ਤੇ ਸੋ ਦੋਸਤੋ, ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, comment ਬਾਕਸ 'ਚ comment ਕਰਕੇ ਜਰੂਰ ਦੱਸਿਓ। ਜੇ ਵਧੀਆ ਲੱਗੀ ਤਾਂ ਲਾਈਕ ਜਰੂਰ ਕਰਿਓ ਤੇ ਹੋਰ ਵੀ ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜਰੂਰ ਕਰਿਓ। ਫਿਰ ਮਿਲਦੇ ਹਾਂ ਇੱਕ ਹੋਰ ਪਿਆਰੀ ਜਿਹੀ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।